ਸਮਾਜ ਸੇਵੀ ਜਥੇਬੰਦੀ Dalit Chetna Manch ਪੰਜਾਬ ਦੇ ਸੁਬਾਈ ਪ੍ਰਧਾਨ ਸ਼ਮਸ਼ੇਰ ਪੁਰਖਾਲਵੀ ਨੇ ਪੱਤਰਕਾਰ ਸੰਮੇਲਨ ਦੌਰਾਨ ਐਲਾਨ ਕੀਤਾ ਕਿ ਜਥੇਬੰਦੀ ਰਾਜ ਦੇ ਕਮਜ਼ੋਰ ਅਤੇ ਵਿਪਤਾਮਾਰੇ ਪਰਿਵਾਰਾਂ ਦੀਆਂ ਲੜਕੀਆਂ ਦੀਆਂ ਸ਼ਾਦੀਆਂ ਅਤੇ ਵਿਦਿਆਰਥੀਆਂ ਦੀਆਂ ਵਿੱਦਿਅਕ ਲੋੜਾਂ ਦੀ ਪੂਰਤੀ ਲਈ ਸਹਿਯੋਗ ਕਰਕੇ ਉਨ੍ਹਾਂ ਨੂੰ ਬਰਾਬਰੀ ਦੇ ਮਿਆਰ ਤੱਕ ਪਹੁੰਚਾਣ ਦਾ ਹਰ ਸੰਭਵ ਉਪਰਾਲਾ ਕਰੇਗੀ ਤਾਂ ਜੋ ਉਨ੍ਹਾਂ ਨੂੰ ਸਮਾਜਿਕ ਜਲਾਲਤ ਤੋਂ ਬਚਾਇਆ ਜਾ ਸਕੇ ਸਭ ਤੋਂ ਪਹਿਲਾਂ ਤਾਂ ਮੈਂ ਦਲਿਤ ਚੇਤਨਾ ਮੰਚ ਪੰਜਾਬ ਵੱਲੋਂ ਸਾਰਾ ਵੱਖ-ਵੱਖ ਪਲੇਟਫਾਰਮ ਉੱਤੇ ਜਿਹੜੇ মিডিਆ ਪਰਸਨਸ ਇੱਥੇ ਆਏ ਆ ਮੇਰੇ ਬਹੁਤ ਹੀ ਸਤਿਕਾਰਯੋਗ ਹੈ ਤੁਹਾਡਾ ਸਾਰਿਆਂ ਦਾ ਪਹਿਲ ਦਿਲੋਂ ਧੰਨਵਾਦ ਹੈ ਜਿਹੜੇ ਆਪਣੇ ਬਹੁਤ ਹੀ ਕੀਮਤੀ ਰੁਝਾਨੀਆਂ ਦੇ ਵਿੱਚੋਂ ਸਮਾਂ ਕੱਟ ਕੇ ਅੱਜ ਗਰੀਬ ਲੋਕਾਂ ਦੀ ਸਮਾਜ ਦੇ ਆਰਥਿਕ ਤੌਰ ਤੇ ਸਮਾਜ ਦੇ ਸਮਾਜਿਕ ਤੌਰ ਤੇ ਸਿਹਰੇ ਤੌਰ ਤੇ ਪਛੜੇ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹ ਲੋਕਾਂ ਤੱਕ ਪਹੁੰਚਾਉਣ ਵਾਸਤੇ ਔਰ ਹੁਕਮਰਾਨਾਂ ਤੱਕ ਪਹੁੰਚਾਉਣ ਲਈ ਤੁਸੀਂ ਅੱਜ ਸਾਡੇ ਨਾਲ ਭਾਈਵਾਲ ਬਣ ਕੇ ਬੈਠੇ ਹੋ ਅਹ ਮੇਰਾ ਨਾਮ ਸ਼ਮਸ਼ੇਰ ਪ੍ਰਖਾਲਵੀ ਹੈ ਮੈਂ ਇਸ ਜੱਥੇਬੰਦੀ ਜਿਹੜੀ ਦਲਿਤ ਚੇਤਨਾ ਮੰਚ ਪੰਜਾਬ ਹੈ 1999 ਦੇ ਵਿੱਚ ਅਸੀਂ ਨੂੰ ਹੋਣ ਦੇ ਵਿੱਚ ਲੈ ਕੇ ਆਂਦਾ ਸੀ ਮੈਂ ਸ਼ੁਰੂ ਤੋਂ ਵਿੱਚ ਮੁਕਲੇ ਤੌਰ ਤੇ ਦੱਸ ਦਿਆਂ ਇਹ ਜਿਹੜੀ ਜੱਥੇਬੰਦੀ ਹੈ ਇਹ ਜੱਥੇਬੰਦੀ ਦਾ ਜਨਾਬ ਸੰਬੰਧ ਹੈ ਕਿਸੇ ਖਾਸ ਅ ਵਿਸ਼ੇਸ਼ ਵਰਗ ਦੇ ਨਾਲ ਨਹੀਂ ਹੈ ਇਹ ਲੋਕ ਸੋਚ ਲੈਂਦੇ ਨੇ ਜੀ ਕਿ ਦਲਿਤ ਚੇਤਨਾ ਮੰਚ ਹੈ ਹੋ ਸਕਦਾ ਇਹ ਐਸਸੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਹੋਵੇ ਜਾਂ ਕੁਝ ਤਾਂ ਸੋ ਮੈਂ ਇਹਦੇ ਨੂੰ ਸਪਸ਼ਟ ਤੌਰ ਤੇ ਦੱਸਣਾ ਚਾਹੁੰਦਾ ਕਿ ਜਿਹੜੇ ਲੋਕ ਸਮਾਜਿਕ ਤੌਰ ਤੇ ਆਰਥਿਕ ਤੌਰ ਤੇ ਸਰੀਰਕ ਤੌਰ ਤੇ ਵਿਦਿੱਤਕ ਤੌਰ ਤੇ ਪਛੜੇ ਹੋਏ ਆ ਕਿਸੇ ਨਾ ਕਿਸੇ ਕਾਰਨ ਉਹ ਪਿੱਛੇ ਰਹਿ ਗਏ ਸਮਾਜ ਦੀ ਜਿਹੜੀ ਸੁਜੋਕੀ ਰਫਤਾਰ ਹੈ ਉਹਨਾਂ ਦੀ ਬਿਹਤਰੀ ਵਾਸਤੇ ਉਹਨਾਂ ਦੇ ਖਾਣ ਵਾਸਤੇ ਉਹਨਾਂ ਦੀ ਭਲਾਈ ਵਾਸਤੇ ਇਹ ਜਿਹੜੀ ਜਥੇਬੰਦੀ 1999 ਦੇ ਨਵੇਂ ਦੇ ਵਿੱਚ ਹੋਂਦ ਦੇ ਵਿੱਚ ਆਈ ਸੀ ਔਰ ਪੰਜਾਬ ਲੈਵਲ ਤੇ ਅਸੀਂ ਇਸ ਨਾਲ ਜਿਹੜਾ ਕੰਮ ਕਰ ਰਹੇ ਆ ਔਰ ਕੁਝ ਇਸ ਤਰ੍ਹਾਂ ਦੇ ਸਰਕਮਸਟੈਂਸਸ ਹੋਏ ਜਿਹੜੇ ਕਿਉਂਕਿ ਇਹ ਜਿਹੜੀ ਜਥੇਬੰਦੀ ਜਿਹਨੂੰ ਕਿਸੇ ਨੂੰ ਕਿਸੇ ਦੇ ਲਈ ਇਨਸਾਫ ਦੇ ਲਈ ਤੁਸੀਂ ਲੜਦੇ ਹੋ ਤਾਂ ਜਿਹੜੇ ਸਮੇਂ ਦੀਆਂ ਹਕੂਮਤਾਂ ਉਹਨਾਂ ਨੂੰ ਕੋਈ ਗੱਲ ਚੰਗੀ ਲੱਗਦੀ ਕੋਈ ਨਹੀਂ ਵੀ ਚੰਗੀ ਲੱਗਦੀ ਸੋ ਉਸ ਕਾਰਨ ਤਰਾਂਤਰਾਂ ਦੇ ਰਿੱਕੇ ਪੈਦਾ ਕਰਕੇ ਪੈਰਾਂ ਦੇ ਵਿੱਚ ਬੇੜੀਆਂ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹਾਂ ਅਸੀਂ ਉਹਨਾਂ ਪਾਈਆਂ ਹੋਈਆਂ ਬੇੜੀਆਂ ਕਾਰਨ ਪਰੇਸ਼ਾਨ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਹੋਈ ਹੈ ਪਰ ਨਿਰਾਸ਼ ਨਹੀਂ ਹੋਈ ਸਾਡਾ ਮਿਸ਼ਨ ਹੈ ਕਿਉਂਕਿ ਗੁਰਬਾਣੀ ਦੇ ਵਿੱਚ ਲਿਖਿਆ ਕਿ ਬੰਦੇ ਨੂੰ ਜਿਹੜੀ ਇਹ ਮਨੁੱਖ ਨੂੰ ਜਿਹੜੀ ਜ਼ਿੰਦਗੀ ਹੈ ਇਹ 84 ਲੱਖ ਜਨਮ ਭੋਗਣ ਤੋਂ ਬਾਅਦ ਮਿਲੀ ਹੈ ਜੇਸੀ ਇਸ ਜ਼ਿੰਦਗੀ ਦੇ ਵਿੱਚ ਆਉਣ ਤੋਂ ਬਾਅਦ ਵੀ ਅਸੀਂ ਇਨਸਾਨੀਅਤ ਲਈ ਮਨੁੱਖਤਾ ਲਈ ਸਮਾਜ ਲਈ ਦੇਸ਼ ਲਈ ਆਪਾਂ ਕੁਝ ਨਾ ਕਰ ਸਕੇ ਤਾਂ ਸਾਡਾ ਇਸ ਜ਼ਿੰਦਗੀ ਦੇ ਵਿੱਚ ਆਉਣ ਦਾ ਜਿਹੜਾ ਕੋਈ ਮਕਸਦ ਦੇ ਤਰ੍ਹਾਂ ਨਹੀਂ ਹੈ ਸੋ ਗੁਰਬਾਣੀ ਚ ਲਿਖਿਆ ਕਿ ਲਖ 84 ਜੋਨ ਸਬਾਈ ਮਾਨਸ ਕੋ ਪਰ ਦੀ ਵਿਡਿਆਈ ਇਸ ਪੌਣੀ ਤੇ ਜੋ ਨਾ ਚੁੱਕੇ ਸੋ ਆਏ ਜਾਏ ਦੁੱਖ ਪਾਏ ਦਾ ਸੋ ਸਾਨੂੰ ਜ਼ਿੰਦਗੀ ਦੀ ਪਰਿਭਾਸ਼ਾ ਸਾਡੇ ਬਡੇਰਿਆਂ ਨੇ ਸਾਡੇ ਸਿਆਣੇ ਨੇ ਸਮਝਾਈ ਹੈ ਔਰ ਸਾਡੇ ਗੁਰੂਆਂ ਪੀਰਾਂ ਪੰਗੰਬਰਾਂ ਨੇ ਸਾਨੂੰ ਇਸ ਗੱਲ ਦਾ ਜਿਹੜਾ ਵੱਲ ਦਿੱਤਾ ਇਸ ਗੱਲ ਦੀ ਤਹਿਜੀਬ ਸਿਖਾਈ ਹੈ ਕਿ ਤੁਸੀਂ ਸਮਾਜ ਦੇ ਵਿੱਚ ਜਨਮ ਲੈਣ ਤੋਂ ਬਾਅਦ ਇਸ ਤਰ੍ਹਾਂ ਜਿਉਣਾ ਹੈ। ਸੋ ਦੇਖੋ ਜਾਨਵਰ ਧਰਤੀ ਦੇ ਉੱਤੇ ਪੈਦਾ ਹੁੰਦਾ ਆਪਣੇ ਜੂਨ ਹਟਾ ਕੇ ਚਲਾ ਜਾਂਦਾ ਉਹਦਾ ਕਿਸੇ ਨੂੰ ਕੋਈ ਫਾਇਦਾ ਨਹੀਂ ਨਾ ਆਪਣੇ ਵਰਗ ਨੂੰ ਫਾਇਦਾ ਨਾ ਆਪਣੇ ਸਾਥੀਆਂ ਨੂੰ ਫਾਇਦਾ ਨਾ ਆਪਣੇ ਪ੍ਰਵਾਹ ਨੂੰ ਫਾਇਦਾ। ਇਹ ਸਿਰਫ ਜਿਹੜੀ ਅਨਾਇਤ ਹੈ ਇਹ ਸਿਰਫ ਮਨੁੱਖ ਦੇ ਹਿੱਸੇ ਆਈ ਹੈ। ਉਹ ਕਿਸੇ ਰੋਂਦੇ ਨੂੰ ਚੁੱਪ ਕਰਾ ਸਕਦਾ ਕਿਸੇ ਦੇ ਹੰਝੂ ਪੂੰਝ ਸਕਦਾ ਹੈ। ਕਿਸੇ ਡਿੱਗੇ ਹੋਏ ਨੂੰ ਉਠਾ ਸਕਦਾ। ਕੁੱਪ ਹਨੇਰੇ ਘਰਾਂ ਦੇ ਵਿੱਚ ਰੋਸ਼ਨੀ ਕਰ ਸਕਦਾ। ਸੋ ਇਸੇ ਮਕਸਦ ਲਈ ਅਸੀਂ ਜਿਹੜੇ ਪਿਛਲੇ 27-28 ਸਾਲਾਂ ਤੋਂ ਸਰਗਰਮ ਹੈ ਔਰ ਪਿੱਛੇ ਕੁਝ ਕਰੋੜ ਆ ਗਈ ਸੀ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਥੇਬੰਦੀ ਵੱਲੋਂ 10 ਕਰੋੜ ਰੁਪਈਆ ਸਿੱਧੇ ਤੌਰ ਤੇ ਇਹ ਜਿਹੜਾ ਮੈਂ ਜਿਹੜੇ ਵਰਗਾਂ ਦਾ ਜ਼ਿਕਰ ਕੀਤਾ ਉਹਨਾਂ ਦੀ ਬਿਹਤਰੀ ਵਾਸਤੇ ਥਾਣ ਲਈ ਉਹਨਾਂ ਦੀ ਭਲਾਈ ਦੇ ਲਈ ਲਗਾਇਆ ਉਹਦੇ ਵਿੱਚ ਬਹੁਤ ਸਾਰੀ ਡਿਟੇਲ ਹੈ ਜਿਸ ਤੋਂ ਬਾਅਦ ਸਾਰਿਆਂ ਨਾਲ ਸਾਂਝੀ ਕਰੂੰਗਾ ਉਹ ਤੁਹਾਨੂੰ ਸਾਰਿਆਂ ਨੂੰ ਜਿਹੜੀ ਡਿਸਟ੍ਰਿਬਿਊਟ ਵੀ ਕਰਾਂਗੇ ਤੁਸੀਂ ਉਸ ਨੂੰ ਲੈ ਲਓ ਹੁਣ ਜਿਹੜਾ ਅੱਜ ਦਾ ਜਿਹੜਾ ਮਕਸਦ ਹੈ ਮੈਂ ਅੱਜ ਦੇ ਮਕਸਦ ਤੇ ਆਵਾ ਤੋ ਥੋੜੇ ਗੈਪ ਤੋਂ ਬਾਅਦ ਥੋੜੇ ਵਕਫੇ ਤੋਂ ਬਾਅਦ ਇਹ ਜਿਹੜੀ ਜਥੇਬੰਦੀ ਹੈ ਮੁਰਕੇ ਸਮਾਜ ਦੇ ਵਿੱਚ ਜਿਹੜੀ ਸਰਗਰਮੀ ਦੇ ਨਾਲ ਆਪਣੀ ਰੋਲ ਅਦਾ ਕਰਨ ਦੀ ਜਿਹੜੀ ਜ਼ਿੰਮੇਵਾਰੀ ਨੂੰ ਸਮਝਦਿਆਂ ਹੋਇਆ ਮੁਰਕੇ ਜਿਹੜੀ ਸਰਗਰਮ ਹੋਈ ਹੈ ਸੋ ਇਹਦੇ ਵਿੱਚ ਮੁਢਲੇ ਤੌਰ ਤੇ ਸੀ ਪੰਜ ਚਾਰ ਜਿਹੜੀਆਂ ਚੀਜ਼ਾਂ ਨੂੰ ਫੋਕਸ ਕਰਨ ਦਾ ਯਤਨ ਕੀਤਾ ਸਭ ਤੋਂ ਪਹਿਲਾਂ ਕਿ ਜਿਹੜੇ ਬੇਵੱਸ ਗਰੀਬ ਕਮਜ਼ੋਰ ਆਵਾਜ਼ਾਰ ਪਰਿਵਾਰ ਹੈ ਉਹਨਾਂ ਦੀਆਂ ਧੀਆਂ ਦਾ ਅਸੀਂ ਵਿਆਹ ਕਰਨਾ ਉਹ ਪਹਿਲਾਂ ਵੀ 200 ਲੜਕੀਆਂ ਦਾ ਜਿਹੜਾ ਵਿਆਹ ਕੀਤਾ ਜਾ ਚੁੱਕਿਆ ਹੈ ਜਿਸ ਦੇ ਉੱਤੇ ਅਮ 2.5 ਕਰੋੜ ਰੁਪਏ ਦੇ ਕਰੀਬ ਜਿਹੜਾ ਖਰਚਾ ਕੀਤਾ ਹੈ ਸੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਰਗਰਮੀ ਦੇ ਨਾਲ ਉਹਨਾਂ ਲੜਕੀਆਂ ਦੀ ਬਾਹ ਫੜ ਕੇ ਜਾਂਦਾ ਉਹਦਾ ਇੱਕ ਮਨੋਰਥ ਹੈ ਕਿ ਜਦੋਂ ਕੋਈ ਗਰੀਬ ਪਰਿਵਾਰ ਦੇ ਘਰ ਦੇ ਵਿੱਚ ਜਵਾਨ ਹੋਈ ਧੀ ਨੂੰ ਵਿਆਹਣ ਵਾਸਤੇ ਜਿਹੜਾ ਵਿਚਾਰਾ ਦਿਹਾੜੀ ਕਰਕੇ ਜਿਹੜਾ ਵਿਚਾਰਾ ਕਿਸੇ ਬਿਮਾਰੀ ਨਾਲ ਪੀੜਤ ਹੈ ਕਿਸੇ ਬੇਵਸੀ ਦੇ ਕਾਰਨ ਉਹ ਆਵਾਜਾਰ ਹੈ ਉਹ ਫਿਰ ਕੀ ਕਰਦਾ سرمਾਈਦਾਰੀ ਤੋਂ ਲੋਨ ਲੈਂਦਾ ਹੈ ਕਦੇ ਕਿਧਰੋਂ ਤੋਂ ਵਿਚਾਰਾ ਲੈਂਦਾ ਹੈ ਉਹ ساری ਜ਼ਿੰਦਗੀ ਉਹਦੇ ਪ੍ਰਭਾਵਤ ਉਸ ਦੀ ਬੇਮੱਸੀ ਦੇ ਕਾਰਨ ਉਹਨਾਂ ਦੇ ਬੱਚਿਆਂ ਦੇ ਉੱਤੇ ਦੁਰਪ੍ਰਭਾਵ ਪੈਂਦਾ ਹੈ ਉਹ ਬੱਚਿਆਂ ਦੀ ਜਿਹਦੇ ਨੇ ਪੜ੍ਹਾਈ ਟੁੱਟ ਜਾਂਦੀ ਆਪਣੇ ਬੱਚਿਆਂ ਨੂੰ ਪੜ੍ਹਾਈ ਨਾਲੋਂ ਤੋੜ ਕੇ ਫਿਰ ਉਹ ਆਪਣੇ ਨਾਲ ਕੰਮ ਕਰਦੇ ਵਿੱਚ ਦਿਹਾੜੀ ਮਜ਼ਦੂਰੀ ਤੇ ਲਗਾ ਲੈਂਦਾ ਹੈ ਉਸ ਚੀਜ਼ ਨੂੰ ਠੱਲਣ ਵਾਸਤੇ ਅਸੀਂ ਜਵਾਨ ਹੋ ਚੁੱਕੀਆਂ ਗਰੀਬ ਪਰਿਵਾਰਾਂ ਦੀਆਂ ਧੀਆਂ ਦੇ ਸਰਗਰਮੀ ਨਾਲ ਵਿਆਹ ਕਰਾਉਣੇ ਆ ਉਸ ਤੋਂ ਬਾਅਦ ਜਿਹੜੇ ਬੱਚੇ ਸਹੀ ਮਹਿਨਿਆਂ ਦੇ ਵਿੱਚ ਵਿੱਦਿਆ ਦੇ ਨਾਲ ਮੋਹ ਰੱਖਦੇ ਆ ਐਜੂਕੇਸ਼ਨ ਨੂੰ ਲੈ ਕੇ ਚੰਗੀ ਜਿੰਦਗੀ ਜਿਉਣ ਦੇ ਜਿਹੜੇ ਹਮੈਤੀ ਨੇ ਜਾਂ ਇਸ گاਉਂ ਦੇ ਲਈ پابੰਦ ਹੈ ਉਹਨਾਂ ਦੇ ਜਿਹੜੇ ਪੜ੍ਹਾਈ ਦੇ ਲਈ ਵੱਧ ਤੋਂ ਵੱਧ ਅਸੀਂ ਉਹਨਾਂ ਨੂੰ ਆਰਥਿਕ ਹਮਦਦ ਦੇਣੀ ਹੈ ਔਰ ਜਿਹੜਾ ਪੰਜਾਬ ਦੇ ਵਿੱਚ ਨਸ਼ਿਆਂ ਦਾ ਪ੍ਰਕੋਪ ਹੈ ਇਹ ਜਥੇਬੰਦੀ ਜਿਹੜੀ ਇਹਦਾ ਕੋਈ ਲਗਭਗ ਅਪਰੋਕਸੀਮੇਟ 40000 ਮੈਂਬਰ ਕੋਵੇ ਪੰਜਾਬ ਦੇ ਵਿੱਚ ਹੈਗਾ ਔਰ ਅਸੀਂ ਇਸ ਜਿਹੜਾ ਦੀਵਾ ਇਹ ਜਲਾਉਣ ਵਾਸਤੇ ਕੋਈ 3600 ਦੇ ਕਰੀਬ ਪਿੰਡਾਂ ਦਾ ਪੂਰੇ ਪੰਜਾਬ ਭਰ ਦੇ 3600 ਪਿੰਡਾਂ ਤੱਕ ਅਪਰੋਚ ਕਰਕੇ ਲੋਕਾਂ ਦੇ ਘਰਾਂ ਤੱਕ ਜਾਣ ਦਾ ਯਤਨ ਕੀਤਾ ਸੋ ਜਿੱਥੇ ਲੜਕੀਆਂ ਦਾ ਜਿੱਥੇ ਬੱਚੇ ਪੜਨ ਵਾਲੇ ਸਕੂਲੀ ਬੱਚਿਆਂ ਨੂੰ ਉਹਨਾਂ ਨੂੰ ਆਰਥਿਕ امدਾਦ ਉਥੇ ਨਸ਼ਿਆਂ ਦੇ ਪ੍ਰਕੋਪ ਤੋਂ ਬਚਾ ਕੇ ਉਹਦੇ ਲਈ ਚਾਹੇ ਚੇਤਨਾ ਮੀਟਿੰਗਾਂ ਦਾ ਆਯੋਜਨ ਹੋਵੇ ਚਾਹੇ ਹੋ ਨਾਟਕਾ ਰਹੀ ਹੋਵੇ ਪਿੰਡਾਂ ਦੇ ਵਿੱਚ ਜਾ ਕੇ ਉੱਚਿਤ ਤੌਰ ਤੇ ਦਿਹਾਤੀ ਖੇਤਰ ਦੇ ਵਿੱਚ ਜਿਹੜੀ ਸਾਡੀ ਸਰਗਰਮ ਭੂਮਿਕਾ ਹੈਗੀ ਹੈ ਉਹ ਵਿਆਤੀ ਖੇਤਰ ਦੇ ਨਾਲ ਸੰਬੰਧਿਤ ਹੈ ਸੋ ਅਸੀਂ ਜਿਹੜਾ ਉਹਨਾਂ ਨੂੰ ਬੱਚਿਆਂ ਨੂੰ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਕੇ ਉਹਨਾਂ ਨੂੰ ਖੇਡਾਂ ਖੇਡਣ ਲਈ ਵੀ ਆਰਥਿਕ ਅਮਦਦ ਜਿਹੜੀ ਅਸੀਂ ਜਿਹੜੀ ਜਥੇਬੰਦੀ ਵੱਲੋਂ ਪ੍ਰਦਾਨ ਕਰਨੀ ਹੈ ਸੋ ਤਾਂ ਕਿ ਅਸੀਂ ਕਿਹੜਾ ਇੱਕ ਐਸਾ ਸਮਾਜ ਸਿਰਜ ਸਕੀਏ ਜਿੱਥੇ ਨਸ਼ਿਆਂ ਦਾ ਖਾਤਮਾ ਹੋਵੇ ਅਨਪੜਤਾ ਗਰੀਬੀ ਦੂਰ ਹੋਵੇ ਬੇਵਸੀ ਦੇ ਕਾਰਨ ਬੱਚੇ ਪੜ੍ਹਾਈ ਤੋਂ ਨਾ ਟੁੱਟ ਸਕਣ ਸੋ ਇਸ ਤਰ੍ਹਾਂ ਦਾ ਜਿਹੜਾ ਸਾਡਾ ਮਕਸਦ ਹੈ ਉਹ ਉਸ ਨੂੰ ਅਸੀਂ ਤੁਹਾਡੇ ਰਾਹੀਂ ਉਹਨਾਂ ਲੋਕਾਂ ਤੱਕ ਫੇਰ ਅਸੀਂ ਆਪਣੀ ਆਵਾਜ਼ ਪਹੁੰਚਾਉਣਾ ਚਾਹੁੰਦੇ ਆ ਜਿਹੜੇ ਇਸ ਤਰ੍ਹਾਂ ਦੀ ਕੋਈ ਸਹਾਇਤਾ ਲੈਣ ਦੀ ਇੱਛਾ ਰੱਖਦੇ ਜਾਂ ਜਿਹੜਾ ਇਸ ਤਰ੍ਹਾਂ ਦੀ ਕੋਈ ਸਹਾਇਤਾ ਲੈਣਾ ਚਾਹੁੰਦੇ ਆ ਉਹ ਪਿੰਡ ਪੱਤਰ ਤੇ ਸਾਡੇ ਬਣੇ ਹੋਏ ਜਿਹੜੇ ਸਾਡੇ ਜੱਫੇਬੰਦੀ ਦੇ ਮੈਂਬਰਾਂ ਸਹਿਬਾਨ ਨੇ ਉਹਨਾਂ ਦੇ ਨਾਲ ਸਿੱਧੇ ਤੌਰ ਤੇ ਸੰਪਰਕ ਕਰਕੇ ਇਸ ਦਾ ਰਹਾ ਜਿਹੜਾ ਵੱਧ ਤੋਂ ਵੱਧ ਪ੍ਰਾਪਤ ਕਰ ਸਕਦੇ ਇੰਨਾ ਕਿ ਕਿੰਨੇ ਕਿ ਬੱਚੇ ਟੀਚਰਾਂ ਕਿੰਨੇ ਕਿ ਕਿੰਨੇ ਦੇ ਵਿੱਚ ਇਹ ਹੈ ਜੀ ਜਿਹੜੇ ਅ ਟੀਚਰ ਹੈ ਇਹ ਤਾਂ ਅਸੀਂ 500 ਬੱਚੇ ਦਾ ਜਿਹੜਾ ਰੱਖਾਂਗੇ ਪਹਿਲੇ ਪਹਿਲੇ ਦੌਰ ਦੇ ਵਿੱਚ ਪਹਿਲੇ ਦੌਰ ਦੇ ਵਿੱਚ 500 ਬੱਚਿਆਂ ਦਾ ਪੜ੍ਹਾਈ ਦਾ ਜਿਹੜਾ ਖਰਚਾ ਜਥੇਬੰਦੀ ਜਿਹੜੀ ਚੁੱਕੂਗੀ ਔਰ ਇਹਦੇ ਵਿੱਚ ਮੈਂ ਤੁਹਾਨੂੰ ਸਿੱਧਾ ਤੌਰ ਦਾ ਦੱਸਦਾ ਇਹਦੇ ਵਿੱਚ ਇੱਕ ਬੰਦਾ ਨਹੀਂ ਹੈ ਇਹਦੇ ਹਰ ਵਰਗ ਦੇ ਬੰਦੇ ਜਿਹੜੇ ਇਹਦੇ ਵਿੱਚ ਡੋਨੇਟ ਕਰ ਸਕਦੇ ਆ ਔਰ ਹਰ ਵਰਗ ਨਾਲ ਸੰਬੰਧਿਤ ਜਿਹੜੇ ਲੋਕ ਸਹੀ ਮਹਨਿਆਂ ਦੇ ਵਿੱਚ ਸਮਾਜ ਦਾ ਦਰਦ ਆਪਣੇ ਸੀਨੇ ਦੇ ਵਿੱਚ ਰੱਖਦੇ ਆ ਉਹ ਲੋਕ ਸਪੋਰਟ ਕਰਦੇ ਆ ਡੋਨੇਟ ਕਰਦੇ ਆ ਔਰ ਜਿਹੜੀ ਇਸ ਜਥੇਬੰਦੀ ਨੂੰ ਦਿੱਤੀ ਹੋਈ ਕੋਈ ਵੀ ਡੋਨੇਸ਼ਨ ਹੈ ਉਹ 80C ਜਿਹੜੀ ਇਨਕਮ ਟੈਕਸ ਦੀ ਜਿਹੜੀ ਰਿਵੈਟ ਉਹਦੇ ਤੇ ਉਹਨਾਂ ਨੂੰ ਐਗਜ਼ੈਂਪਸ਼ਨ ਹੈਗੀ ਆ। ਤੁਸੀਂ ਤੋਂ ਉਹਨਾਂ ਸੰਪਰਕ ਇਸ ਤਰੀਕੇ ਨਾਲ ਕੀਤਾ ਜਾ ਸਕਦਾ ਹੈਗਾ। ਉਹ ਤੁਸੀਂ ਇਸ ਗੱਲ ਦਾ ਤੁਸੀਂ ਜਿਹੜਾ ਵਿੱਚ ਜਿਹੜਾ ਵੈਬਸਾਈਟ ਵੀ ਬਣਾਈ ਹੋਈ ਹੈ। ਅ ਵੈਬਸਾਈਟ ਤੋਂ ਵੈਬਸਾਈਟ ਸਹੀ ਪਰ ਉਹ ਨਹੀਂ ਚੱਲੀ ਹੁਣ ਅਸੀਂ ਨੂੰ ਦੁਬਾਰੇ ਦੀ ਐਕਟੀਵੇਟ ਕਰਾਂ। ਸੋਸ਼ਲ ਕਿਸੇ ਲੰਬੇ ਸਮੇਂ ਤੋਂ ਕੋਈ ਐਕਟੀਵਿਟੀ ਨਹੀਂ ਹੈਗੀ। ਕੋਈ ਪੁਰਾਣੀ ਜੱਤੇ ਬੰਦੀ ਦੇ ਕੋਈ ਪੁਰਾਣੇ ਨੰਬਰ ਵੀ ਨਹੀਂ ਦਿੱਤੇ ਦੱਸੋ ਜੀ। ਇਹ ਨੰਬਰ ਤੋਂ ਸੇ ਨੂੰ ਬਣਾ ਕੀਤਾ ਗਿਆ ਹੈ। ਕਾ ਬੰਦੇ ਜਿਹੜੇ ਪਰਾਣੇ ਕਿਉਂ ਸਾਡ ਕੇ ਚਲੇ ਗਏ ਨਹੀਂ ਇਸ ਤਰ੍ਹਾਂ ਨਹੀਂ ਹੈ ਮੈਂ ਤੁਹਾਨੂੰ ਇਸ ਗੱਲ ਦਾ ਪਹਿਲਾਂ ਹੀ ਜ਼ਿਕਰ ਕਰ ਚੁੱਕਿਆ ਕਿ ਸਮੇਂ ਦੀਆਂ ਹਕੂਮਤਾਂ ਨੇ ਪੈਰੀ ਬੇੜੀਆਂ ਪਾਉਣ ਵਾਸਤੇ ਸਾਡੇ ਉੱਤੇ ਕਈ ਤਰ੍ਹਾਂ ਦੇ ਪਰਚੇ ਜਿਹੜੇ ਝੂਠੇ ਪਰਚੇ ਪਾ ਕੇ ਇਸ ਨੂੰ ਸਾਧੋਤਾਜ ਕਰਨ ਦਾ ਯਤਨ ਕੀਤਾ ਤਾਂ ਕਿ ਜਿਹੜੇ ਗਰੀਬ ਵਰਗ ਦੀ ਜਿਹੜੀ ਉਹਨਾਂ ਦੇ ਇਨਸਾਫ ਲਈ ਜਿਹੜੀ ਲੜਾਈ ਉਹ ਪ੍ਰਪੱਕ ਤਰੀਕੇ ਦੇ ਨਾਲ ਉਹ ਸੌਲਵਡ ਤਰੀਕੇ ਦੇ ਨਾਲ ਨਾ ਲੜੀ ਜਾ ਸਕੇ ਸੋ ਸਾਡੇ ਤਾਂ ਜਿਹੜਾ ਜੀਵਨ ਹੈ ਸੰਘਰਸ਼ਮਈ ਜੀਵਨ ਹੈ ਸਾਡੇ ਜਿਹੜੇ ਪੁਰਾਣੇ ਕਾਫੀ ਬਕਫਾ ਪੈਣ ਕਾਰਨ ਸਾਰੇ ਸਾਡੇ ਬੰਦੇ ਜਿਹੜੇ ਸਾਡੇ ਮੈਂਬਰਾਂ ਨੇ ਉਹ ਜਥੇਬੰਦੀ ਦੇ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਬਸ ਮੁੜ ਕੇ ਸਰਗਰਮ ਕਰਨਾ ਤੇ ਹੋਰ ਜਥੇਬੰਦੀ ਦੀ ਜਿਹੜੀ ਮੈਂਬਰਸ਼ਿਪ ਹੈ ਉਹਨੂੰ ਭਵਿੱਖ ਦੇ ਵਿੱਚ ਸਰਗਰਮੀ ਨਾਲ ਖੋਲਿਆ ਜਾਊਗਾ ਤਾਂ ਕਿ ਉਹ ਵੀ ਮੈਂਬਰੇਦ ਵਿੱਚ ਸ਼ਾਮਲ ਹੋ ਕੇ ਇਸ ਲੜੀ ਦੇ ਵਿੱਚ ਆਪਣਾ ਜਿਹੜਾ ਪਰਮਾ ਯੋਗਦਾਨ ਪਾ ਸਕਣ। ਰਾਜਨੀਤਿਕ ਪਾਰਟੀ ਦੇ ਸਪੋਕਸਪਰਸ ਵੀ ਹੋ ਉਹਨਾਂ ਤੋਂ ਤੁਹਾਨੂੰ ਵੀ ਛੋਟੀ ਜਿਹੀ ਪੈਨ ਪਾਟ ਚਾਹਤ ਸੀ ਬਹੁਤ ਅੱਛਾ ਮੈਂ ਤੁਹਾਨੂੰ ਇਸ ਗੱਲ ਬਾਰੇ ਕਰਨਾ ਸੀ ਮੈਂ ਤੁਹਾਨੂੰ ਇਸ ਬਾਰੇ ਸਪਸ਼ਟ ਤੌਰ ਤੇ ਦੱਸ ਦਿਆਂ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਫਾਦਾਰ ਸਿਪਾਹੀ ਹੈ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਡੇ ਲੀਡਰ ਨੇ ਔਰ ਇਸ ਹਲਕੇ ਦੇ ਵਿੱਚ ਜਿੱਥੇ ਸਾਡੀ ਕਰਮ ਭੂਮੀ ਹੈ ਜਿੱਥੇ ਸਾਡੀ ਜਨਮ ਭੂਮੀ ਹੈ ਇੱਥੇ ਕੋਈ ਇੱਕ ਸਾਡਾ ਸ਼੍ਰੋਮਣੀ ਅਕਾਲੀ ਦਲ ਦਾ ਲੀਡਰ ਸਰਦਾਰ ਪ੍ਰਵਿੰਦਰ ਸਿੰਘ ਸੋਹਣਾ ਹੈ ਅਸੀਂ ਉਹਨਾਂ ਦੇ ਅਗਵਾਈ ਦੇ ਵਿੱਚ ਕੰਮ ਕਰਦੇ ਆ ਹਾਂ ਇਹੀ ਤਰ੍ਹਾਂ ਦੀਆਂ ਜਦੋਂ ਸਮਾਜ ਦੇ ਆਰਥਿਕ ਸਮਾਜਿਕ ਵਿੱਦਿਕ ਤੌਰ ਤੇ ਪਛੜੇ ਲੋਕਾਂ ਦੀ ਬਾਹ ਫੜਨੀ ਹੋਵੇ ਕਈ ਵਾਰ ਸਿਆਸੀ ਜਿਹੜੀਆਂ ਤੰਦਾਂ ਤੁਹਾਡੇ ਪੈਰਾਂ ਦੇ ਵਿੱਚ ਜਿਹੜੀਆਂ ਉਹ ਅੜਿੱਕਾ ਪਾਦਾ ਕਰ ਦਿੰਦੀਆਂ ਨੇ ਉਸ ਗੱਲ ਨੂੰ ਥੋੜਾ ਜਿਹਾ ਸਿਧਾ ਕੇ ਇਹ ਸੋਸ਼ਲ ਸੋਸ਼ਲ ਆਰਗੇਨਾਈਜੇਸ਼ਨ ਹੈ ਜਿਹੜੀ ਇਹਨੂੰ ਨਿਰੰਤਰ ਪੈਰਲਲ ਜਿਹੜਾ ਕਾਰਜਸ਼ੀਲ ਲੱchnਾ ਤਾਂ ਕਿ ਅਸੀਂ ਇਸ ਗੱਲ ਨੂੰ ਜਿਹੜੀ ਪਹਿਲ ਦਿੱਤੀ ਜਾ ਸਕੇ ਜੀ ਐਜੂਕੇਸ਼ਨ ਦੇਖੋ ਕਿ ਇਹ ਕਿੰਦਾ ਦੀ ਐਜੂਕੇਸ਼ਨ ਦੀ ਤੁਸੀਂ ਗੱਲ ਕਰਦੇ ਹੋ ਦਸੇ ਬਾਅਦ ਰਿਪੋਰਟ ਆਉ ਹੋਵੇਗੀ ਉਹ ਕੋ ਬਾਅਦ ਦੀ ਵੀ ਹਾਇਰ ਐਜੂਕੇਸ਼ਨ ਦੀ ਗੱਲ ਕਰ ਰਹੇ ਨੇ ਦੇਖੋ ਜਿਹੜਾ ਜਿਹੜੇ ਐਗਜ਼ਾਮ ਦੇ ਉਹਨਾਂ ਦੀ ਗੱਲ ਕਰਦੇ ਹੋ ਕਿੱਧਰ ਬਸ ਹੋ ਜਾਊਗਾ ਦੇਖੋ ਪਹਿਲੀ ਪਹਿਲੀ ਗੱਲ ਤਾਂ ਇਹ ਹੀ ਹੈ ਕਿ ਜਿਹੜੇ ਦੇਖੋ ਪਹਿਲਾ ਜਿਹੜੀ ਮੋਡਲੀ ਪ੍ਰੀਖਿਆ ਹੈਗੀ 12ਵੀਂ ਤੱਕ 12ਵੀਂ ਤੱਕ ਹੈਗੀ ਹੈ 11ਵੀਂ 12ਵੀਂ ਦੀ 10ਵੀਂ ਤੱਕ ਵਿੱਚ ਜਿਹੜੇ ਬੜੇ ਮੁਸ਼ਕਲ ਨਾਲ ਪੜਾਉਂਦੇ ਆ ਬਹੁਤਾਂ ਦੇ ਸਰਕੰਸਟੈਂਸਲ ਹੁੰਦੇ ਆ ਬੱਚਿਆਂ ਦੇ ਲੱਗਕਿਆਂ ਦੀਆਂ ਪ੍ਰੋਬਲਮਾਂ ਦੀਆਂ ਤੋਂ ਉਹ ਪਹਿਲੀ ਕੋਸ਼ਿਸ਼ ਸਾਡੀ ਇਹ ਹੀ ਹੈ ਕਿ +2 ਤੱਕ ਤਾਂ ਮਦਦ ਦੇਣੀ ਦੇਣੀ ਉਸ ਤੋਂ ਬਾਅਦ ਜਿਹੜੇ ਕੰਪੀਟੀਸ਼ਨ ਐਗਜ਼ਾਮ ਦੇ ਵਿੱਚ ਉਹ ਤਾਂ ਜਾਣ ਕੇ ਬੱਚੇ ਉਹਨਾਂ ਦੇ ਕਰਾਂਗੇ ਜਿਸ ਤਰ੍ਹਾਂ ਜਿੱਦਾਂ ਜਿੱਦਾਂ ਸਾਡੇ ਸੌਸੇਜ ਵਧਦੇ ਗਏ ਉਸ ਤਰ੍ਹਾਂ ਸੀ ਉਹਨਾਂ ਨੂੰ ਵਰਤ ਕਰਦੇ ਜਾਵਾਂਗੇ ਉਹ ਲੇਵੀ ਦਾ ਜਿਹੜਾ ਪ੍ਰੋਸੈਸ ਚੱਲੂ ਜਿਹੜੀ ਮੌਜੂਦਾ ਹਕੂਮਤ ਦੇ ਯੋਗ ਨਸ਼ਾ ਵਿਰੁੱਧ ਜਿਹੜਾ ਛੇੜਿਆ ਹੈ ਇਹ ਮੁਕੰਮਲ ਤੌਰ ਤੇ ਟਕਹੌਸਲਾ ਹੈ ਇਹ ਸਿਰਫ ਤੇ ਸਿਰਫ ਜਿਹੜਾ ਲੋਕ ਦਿਖਾਵਾ ਲੋਕਾਂ ਨੂੰ ਗੁੰਮਰਾਹ ਕਰਕੇ 2027 ਦਾ ਸਿਆਸੀ ਜ਼ਮੀਨ ਬਚਾਉਣ ਵਾਸਤੇ ਜਿਹੜਾ ਉਪਰਾਲੇ ਕਰੀਤੇ ਜਾ ਰਹੇ ਆ ਪਰ ਇਹਦਾ ਸਿੱਧੇ ਤੌਰ ਤੇ ਮੈਂ ਇਹਦਾ ਦੂਸਰਾ ਪੱਖ ਇਹ ਵੀ ਹੈ ਕਿ ਇਹ ਜਿਹੜੀ ਮੌਜੂਦਾ ਹਕੂਮਤ ਹੈ ਇਹ ਗਰੀਬਾਂ ਮਜ਼ਦੂਰਾਂ ਦੁਕਾਨਦਾਰਾਂ ਕਿਸਾਨਾਂ ਕਿਸਾਨਾਂ ਦੀ ਪਾਰਟੀ ਨਹੀਂ ਹੈ ਇਹ ਸਰਮਾਇਦਾਰ ਜਿਹੜੇ ਜਲਵਾਣੇ ਨੇ ਜਿਹੜੇ ਦਿੱਲੀ ਤੋਂ ਧੜ ਵੀ ਆਏ ਆ ਉਹ ਲੁੱਟਣ ਆਏ ਆ ਉਹਨਾਂ ਨੂੰ ਸਪੋਰਟ ਕਰਨ ਵਾਸਤੇ ਉਹਨਾਂ ਦੇ ਘਰ ਪਰਨ ਵਾਸਤੇ ਇਹ ਜਿਹੜੀ ਚਾਰਾ ਜੋਈ ਦੇ ਵਿੱਚ ਲੱਗੀ ਹੋਈ ਹੈ ਔਰ ਇਸ ਜਿਹੜਾ ਨਯੁਕਤ ਨਸ਼ਾ ਵਿਰੁੱਧ ਦੀ ਯਾਰ ਦੇ ਵਿੱਚ ਉੱਚੇ ਚ ਤੌਰ ਤੇ ਨਾ ਦੱਸਦਾ ਇਹ 100 ਘਰਾਂ ਦਾ ਜ਼ਿਕਰ ਕਰਦਾ ਕਿ ਅਸੀਂ 100 ਘਰ ਧਾਤੇ ਉਹਦੇ ਵਿੱਚ 100 ਦੇ 100 ਹੀ ਗਰੀਬ ਪਰਿਵਾਰ ਹੈ ਕੋਈ ਬਾਜੀਗਰ ਦੇ ਪ੍ਰਾਪਰ ਨਾਲ ਸੰਬੰਧਤ ਹੈ ਕੋਈ ਰਮਦਾਸਾ ਕਮਿਊਨਿਟੀ ਨਾਲ ਸੰਬੰਧਤ ਹੈ ਕੋ ਕਿਛੇ ਨਾਲ ਬੇਜਮੀਨੇ ਜਿਹੜੇ ਲੋਕ ਗਰੀਬ ਬੇਵਸ ਲੋਕ ਉਹਨਾਂ ਦੇ ਘਟ ਆਏਗਾ ਉਹ ਮੈਂ ਤੁਹਾਨੂੰ ਇਹ ਵੀ ਦੱਸਦਾ ਤੇ ਉਹ ਸਿਰਫ ਨਸ਼ਾ ਕਰਕੇ ਨਹੀਂ ਉਹਨਾਂ ਨੂੰ ਜਿਹੜਾ ਸ਼ਾਮਲਾਡ ਦੇ ਵਿੱਚ ਕਿਸੇ ਨੇ ਕੋਈ ਕੰਦ ਨਿਕਲ ਗਈ ਕਿਸੇ ਨੇ ਚਾਹ ਦਿੱਤਾ ਲਾ ਲਿਆ ਕਿਸੇ ਨੇ ਕੋਈ ਛੱਪਰ ਬਣਾ ਲਿਆ ਉਹ ਉਹ ਜਿਹੜੇ ਘਾਰੇ ਤਾਂ ਆਏ ਗਏ